ਇਸ ਵਾਰ supreme 110 ਝੋਨਾ ਬਹੁਤ ਵੱਡੇ ਏਰੀਏ ਦੇ ਵਿੱਚ ਲੱਗਿਆ, ਬਹੁਤ ਵੱਡਾ ਇਹਨੂੰ ਹੁਲਾਰਾ ਮਿਲਿਆ। ਪਿਛਲੇ ਸਾਲਾਂ ਦੇ ਵਿੱਚ ਇਹਦੀ ਫੀਡਬੈਕ ਦੇਖ ਕੇ ਨਵੇਂ ਕਿਸਾਨ ਵੀਰਾਂ ਨੇ ਵੀ ਇਹਦਾ ਪੰਗਾ ਲਿਆ ਕਹਿ ਲਓ ਜਾਂ ਟਰਾਇਲ ਕੀਤਾ, ਜਿਹਦੇ ਕਰਕੇ ਬਹੁਤ ਗਲਤਫਹਿਮੀਆਂ ਕਿਸਾਨ ਵੀਰਾਂ ਦੇ ਵਿੱਚ ਘੁੰਮ ਰਹੀਆਂ ਨੇ। supreme 110 ਝੋਨੇ ਦੀ ਸਾਰੀ ਜਾਣਕਾਰੀ, ਪਨੀਰੀ ਤੋਂ ਲੈ ਕੇ ਕਟਾਈ ਤੱਕ, ਕਿੰਨੇ ਦਿਨ ਲੈਂਦਾ, ਕਿਵੇਂ ਯੂਰੀਆ ਦਈਏ, ਕਿੰਨਾ ਯੂਰੀਆ ਦਈਏ, ਕੀ ਖਾਦ ਖੁਰਾਕ ਪਾਈਏ, ਕਿਵੇਂ ਇਹਨੂੰ ਵੱਧ ਤੋਂ ਵੱਧ ਝਾੜ ਲੈਣ ਵਾਸਤੇ ਤਿਆਰ ਕਰੀਏ, ਇਸ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਇਹ ਵੀਡੀਓ ਦੇ ਵਿੱਚ ਤੁਹਾਡੀ ਜਿਹੜੀ ਕੈਪਚਰਿੰਗ ਹੋ ਰਹੀ ਹੈ, ਤੁਹਾਡੇ ਲਈ ਹੋ ਰਹੀ ਹੈ। ਇਹ supreme 110 ਝੋਨਾ ਜੀ, ਇਹ ਆਪਣਾ ਹੋਊਗਾ 4 ਏਕੜ ਦੇ ਨੇੜੇ ਤੇੜੇ ਦਾ ਪਲਾਟ ਆ ਇਹ, 4 ਕਹਿ ਲਓ, 4 ਤੋਂ ਮਾੜਾ ਮੋਟਾ ਘੱਟ ਹੋਊਗਾ। ਵਿੱਘਿਆਂ ਦੇ ਵਿੱਚ ਗੱਲ ਕਰੀਏ ਤਾਂ 19 ਕੁ ਵਿੱਘੇ ਜਗ੍ਹਾ ਬਣਦੀ ਆ। ਤੇ ਉਹ ਨੀਚੇ ਵਾਲਾ ਜਿਹੜਾ ਆਪਣਾ ਉਹ ਪੂਸਾ 44 ਆ ਸਾਰਾ। ਤੇ ਆਪਾਂ ਨੇ ਗੱਲ ਕਰਨੀ ਹੈ ਜੀ supreme 110 ਦੀ। ਤੇ ਜਿਹੜਾ supreme 110 ਆ, ਇਹਨੂੰ ਕਿਹਾ ਜਾਂਦਾ ਇਹ ਤਾਂ ਤੁਰੇ ਹੀ ਨਹੀਂ, ਇਹ ਤਾਂ ਪੀਲਕ ਮਾਰਦਾ, ਇਹ ਬੁਝਿਆ ਬੁਝਿਆ ਰਹਿੰਦਾ, ਇਹਨੂੰ ਕਿਵੇਂ ਡਾਰਕਨੈਸ ਕਰੀਏ। ਉਹਦੇ ਬਾਰੇ ਜਿਹੜਾ ਮੈਨੇਜਮੈਂਟ ਆ ਉਹ ਕਿਸਾਨ ਨੂੰ ਆਪਣੇ ਖੇਤ ਦੇ ਅਕੋਰਡਿੰਗ ਆਪ ਕਰਨਾ ਪਊਗਾ। ਹੁਣ ਦੇਖੋ, ਪਹਿਲੀ ਸਟਾਰਟਿੰਗ ਦੇ ਵਿੱਚੋਂ ਅਸੀਂ ਨੇ ਕੀ ਕੀਤਾ ਹੁਣ ਤੱਕ ਤੇ ਕੀ ਕਰਾਂਗੇ, ਉਹਦੇ ਹਿਸਾਬ ਨਾਲ ਤੁਸੀਂ ਆਪਣੇ ਖੇਤਾਂ ਦੇ ਹਿਸਾਬ ਨਾਲ ਇਹਦੀ ਰਿਪੋਰਟ ਤਿਆਰ ਕਰ ਲੈਣੀ ਆ ਤੇ ਉਵੇਂ ਹੀ ਤੁਸੀਂ ਨੇ ਇਹਦਾ ਉਹ ਕਰਨਾ, ਮੈਨੇਜਮੈਂਟ ਕਰਨਾ। supreme 110 ਝੋਨਾ ਮੈਂ ਆਪਣੇ ਖੇਤ ਦੇ ਵਿੱਚ ਪਹਿਲੀ ਵਾਰ ਲਗਾ ਰਿਹਾ ਤੇ ਆਸ ਗੁਆਂਢ ਦੇ ਵਿੱਚ ਲੱਗਿਆ ਹੋਇਆ ਦੇਖ ਕੇ ਸਾਰਾ ਕੰਮ ਇਹਦਾ ਸਿੱਖਿਆ ਹੋਇਆ। ਹੋਰ ਸਮਝਦਾਰ ਸੂਝਵਾਨ ਕਿਸਾਨ ਵੀਰ WhatsApp ਗਰੁੱਪਾਂ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਤੋਂ ਵੀ ਇਹਦੀ ਪੂਰੀ ਜਾਣਕਾਰੀ ਇਕੱਠੀ ਕਰੀ ਹੋਈ ਆ ਤੇ YouTube ਤੋਂ ਵੀ ਕਰੀ ਹੋਈ ਆ। ਹੁਣ ਆਪਣਾ ਜਿਹੜਾ ਤੁਸੀਂ ਆਹ ਝੋਨਾ ਦੇਖ ਰਹੇ ਹੋ, ਇਹਦੇ ਟਿੱਲਰ ਦੇਖੋ ਪਹਿਲਾਂ ਤਾਂ ਕਿੰਨੇ ਕਿੰਨੇ ਨੇ। ਮੇਰੇ ਅਕੋਰਡਿੰਗ 6 6 7 7, ਜਾਂ ਜਿਵੇਂ ਇਹਦੇ 4 ਨੇ ਤੇ ਇਹਦੇ 5 6 ਹੋ ਗਏ ਤੇ ਇਹਦੇ ਵੀ 6 7 ਹੋ ਗਏ, ਯਾਨੀ ਕਿ 6 7 ਤੋਂ ਲੈ ਕੇ 10 12 ਵਾਲੇ ਵੀ ਹੈਗੇ ਨੇ ਜਿੱਥੇ ਵਿਰਲੇ ਨੇ ਜ਼ਿਆਦਾ, ਵੀ ਓਨੇ ਹੋ ਗਏ। ਆਪਾਂ ਨੇ ਜੀ ਗੱਲਬਾਤ ਤੁਹਾਨੂੰ ਸ਼ੁਰੂ ਤੋਂ ਐਂਡ ਤੱਕ ਦੱਸਣੀ ਆ ਸਾਰੀ ਵੀ 27 ਮਈ 2024 ਨੂੰ ਅਸੀਂ ਨੇ ਬੀਜੀ ਇਹਦੀ ਪਨੀਰੀ ਤੇ ਉਸ ਤੋਂ ਬਾਅਦ ਪਨੀਰੀ ਦੇ ਉੱਤੇ ਜਿਹੜੀ ਖਾਦ ਖੁਰਾਕ ਜਿਵੇਂ ਪਾਉਣੀ ਆ ਬੇਸਲ ਡੋਜ਼ ਦੇ ਵਿੱਚ, ਉਹ ਸਾਰੀ ਪਾਈ। ਪਨੀਰੀ ਬਹੁਤ ਛੇਤੀ ਤਿਆਰ ਹੋਈ, ਪਨੀਰੀ 20 ਦਿਨਾਂ ਦੇ ਵਿੱਚ ਲਾਉਣ ਲਈ ਤਿਆਰ ਤੀ। ਫਿਰ ਅਸੀਂ ਨੇ ਇਹਦੇ ਵਿੱਚੋਂ ਨੋਮਨੀ ਗੋਲਡ ਦੀ ਸਪਰੇਅ ਕਰਕੇ ਉਹਦੀ ਹਾਈਟ ਰੋਕੀ। ਰੋਕ ਕੇ, ਕਿਉਂਕਿ ਅਸੀਂ ਨੇ ਝੋਨਾ ਲੇਟ ਲਾਉਣਾ ਸੀ ਤੇ ਝੋਨਾ ਮਹੀਨੇ ਤੋਂ ਪਲੱਸ ਕਰੀ ਪਨੀਰੀ। ਝੋਨਾ ਲਾਇਆ ਜੀ ਇਹ 3 ਜੁਲਾਈ 2024।
ਤੇ ਅੱਜ 18 ਜੁਲਾਈ 2024 ਹੈ ਜੀ, 15 ਦਿਨ ਦਾ ਝੋਨਾ ਹੋ ਚੁੱਕਿਆ ਇਹ, ਤੇ 15 ਦਿਨਾਂ ਦਾ ਝੋਨਾ ਬਿਲਕੁਲ ਬਿਨਾਂ ਯੂਰੀਏ ਤੋਂ ਖੜਾ। ਇਹਦਾ ਸਭ ਤੋਂ ਵੱਡਾ ਪੁਆਇੰਟ ਆ ਜਿਹੜਾ, ਉਹ ਮੈਨੂੰ ਇਸੇ ਗੱਲ ਦੇ ਵਿੱਚ ਲੱਗਦਾ ਵੀ ਜਿਹੜੇ ਕਿਸਾਨ ਵੀਰ ਫਜ਼ੂਲ ਖਾਦ ਸਿੱਟ ਦਿੰਦੇ ਨੇ, ਸਿੱਟਣਾ ਹੀ ਕਹੂੰਗਾ ਮੈਂ, ਪਾਉਣਾ ਨਹੀਂ ਕਹੂੰਗਾ, ਕਿਉਂਕਿ ਖਾਦ ਜਿਹੜੀ ਇੱਕ ਟਾਈਮ ਤੋਂ ਪਹਿਲਾਂ ਹੀ ਆਪਾਂ ਖੇਤ ਦੇ ਵਿੱਚ ਮੁੱਠੇ ਭਰ ਕੇ ਸਿੱਟੀ ਜਾਈਏ, ਉਹਨੂੰ ਸਿੱਟਣਾ ਹੀ ਕਿਹਾ ਜਾਂਦਾ। ਜਿਹੜੀਆਂ YouTube ਦੇ ਉੱਤੇ ਹੋਰ ਵੀਡੀਓਜ਼ ਨੇ ਵੀ ਕੱਦੂ ਵਾਲੇ ਝੋਨੇ ਨੇ, ਕੱਦੂ ਦੇ ਵਿੱਚ ਅਸੀਂ ਨੇ ਯੂਰੀਆ ਪਾਤਾ ਜਾਂ ਕੱਦੂ ਕਰਨ ਤੋਂ ਪਹਿਲਾਂ ਹੀ ਪਾਤਾ ਵਾਹਣ ਦੇ ਵਿੱਚ, ਜਾਂ ਝੋਨਾ ਲਗਾਉਣ ਸਾਰ ਨਾਲ ਦੀ ਨਾਲ ਪਾਤਾ, ਉਹ ਸਾਰੀਆਂ ਮੈਨੂੰ ਐਵੇਂ ਹੀ ਲੱਗਦੀਆਂ ਨੇ, ਕੋਈ ਉਹਨਾਂ ਵਿੱਚ ਤਰਕ ਜਿਹਾ ਲੱਗਦਾ ਨਹੀਂ ਹੈਗਾ। ਹੁਣ ਐਂ ਤਾਂ ਦੇਖੋ ਤੁਸੀਂ, ਆਹ ਇਹਨੂੰ 18ਵੇਂ ਦਿਨ ਪਹਿਲਾਂ ਯੂਰੀਆ ਲਾਇਆ, ਪੂਸਾ 44 ਹੈ, ਤੇ ਕਿਹੜੇ ਪਾਸਿਓਂ ਇਹਦੇ 'ਚ ਕਮੀ ਹੈ, ਕੀ ਇਹਨੂੰ ਹੋ ਗਿਆ, ਕਿੱਧਰੋਂ ਇਹ ਮਾੜੀ ਆ, ਤੇ ਹੋਰ ਇਹ ਯੂਰੀਆ ਮੰਗ ਵੀ ਨਹੀਂ ਰਹੀ। ਹੋਰ ਇਹ ਕਹਿੰਦੀ ਮੈਨੂੰ ਯੂਰੀਆ ਲਾਇਓ ਨਾ। ਦੋ ਯੂਰੀਏ ਲਾਤੇ, ਇੱਕ ਇਹਨੂੰ 18ਵੇਂ ਦਿਨ ਤੇ ਲਾਇਆ ਤੀ ਤੇ ਇੱਕ ਉਦੋਂ ਬਾਅਦ ਲਾਇਆ ਅਸੀਂ ਨੇ ਇਹਨੂੰ 18 8 26 ਦਿਨਾਂ ਦੇ। ਤੇ ਇਹ ਝੋਨਾ ਹੈਗਾ ਜਿਹੜਾ ਅੱਜ 31 ਦਿਨਾਂ ਦਾ ਹੋ ਗਿਆ। ਇਹ 17 ਜੂਨ ਦਾ ਲੱਗਿਆ ਹੋਇਆ ਤੇ ਅੱਜ 18 ਜੁਲਾਈ ਹੈ, 31 ਦਿਨਾਂ ਦਾ ਝੋਨਾ ਹੋ ਗਿਆ। ਤੇ ਇਹ ਹੁਣ ਕਹਿ ਰਿਹਾ ਵੀ ਮੈਨੂੰ ਯੂਰੀਆ ਲਾਉਣ ਦੀ ਕੋਈ ਲੋੜ ਨਹੀਂ, ਪਰ ਅਸੀਂ ਇਹਨੂੰ ਹਲਕਾ ਜਿਹਾ ਯੂਰੀਆ ਲਾਉਣਾ ਇੱਕ, ਯਾਨੀ ਕਿ ਦੋ ਬੈਗ ਪਰ ਏਕੜ ਦੇ ਲੱਗੇ ਹੋਏ ਨੇ, ਤੇ ਇਹਨੂੰ ਥੋੜਾ ਜਿਹਾ ਯੂਰੀਆ ਲਾਉਣਾ, ਹਲਕਾ ਜਿਹਾ ਬਿਲਕੁਲ। ਆਹ 23 ਜੂਨ ਦਾ ਲੱਗਿਆ ਹੋਇਆ, ਜੇ ਇਹਨੂੰ ਦੋ ਯੂਰੀਏ ਇਹਨੂੰ ਲੱਗ ਗਏ, ਇਹਨੂੰ ਤਿੰਨ ਪੂਰੇ ਲੱਗਣਗੇ, ਕਿਉਂਕਿ ਉਹੀ ਗਲਤੀ ਇਹਦੇ 'ਚ ਕਰੀ, ਪਹਿਲਾ ਯੂਰੀਆ ਜਿਹੜਾ ਉਹ 10 ਦਿਨਾਂ ਤੇ ਲਾਤਾ। ਸਭ ਤੋਂ ਵੱਡੀ ਗਲਤੀ ਜਿਹੜੀ ਕਿ ਉਹ ਨਹੀਂ ਕਰਨੀ ਚਾਹੀਦੀ, 15 ਦਿਨਾਂ ਤੋਂ ਪਹਿਲਾਂ ਯੂਰੀਆ ਨਹੀਂ ਲਾਉਣਾ ਚਾਹੀਦਾ। ਇਹ ਇਸ ਵਾਰ ਮੌਸਮ ਦਾ ਫਰਕ ਦੀ ਜਾਂ ਪਤਾ ਨਹੀਂ ਕਿਹੜੀ ਚੀਜ਼ ਦਾ ਫਰਕ ਦੀ, ਪਰ ਫੀਡਬੈਕ ਸਾਡੇ ਖੇਤਾਂ ਦੇ ਵਿੱਚੋਂ ਇਹੀ ਨਿਕਲ ਕੇ ਆਈ ਆ ਗੱਲ। ਹੁਣ ਆਪਾਂ ਨੇ ਗੱਲ ਕਰਨੀ ਹੈ ਜੀ supreme 110 ਦੀ। 3 ਜੁਲਾਈ ਨੂੰ ਲਾਇਆ ਜੀ, 18 ਜੁਲਾਈ ਅੱਜ ਹੋ ਗਈ, 15 ਦਿਨ ਦੇ ਝੋਨੇ ਨੂੰ ਕੋਈ ਯੂਰੀਆ ਨਹੀਂ ਲਾਇਆ। ਅੱਜ ਯੂਰੀਆ ਲਗਾਤਾ। ਅੱਜ ਵਾਲਾ ਯੂਰੀਆ ਜਿਹੜਾ ਹਫਤੇ ਤੱਕ ਤੁਹਾਨੂੰ ਪੂਰੀ ਰਿਪੋਰਟ ਤਿਆਰ ਕਰ ਦੂ। ਤੇ ਜੇ ਤੁਹਾਡੇ ਖੇਤ ਦੇ ਵਿੱਚ ਪੂਸਾ 44 ਝੋਨਾ ਤਿੰਨ ਬੈਗ ਯੂਰੀਏ ਦੇ ਲੈਂਦਾ ਤਾਂ ਇਹਨੂੰ ਦੋਏ ਲਾਉਣੇ ਨੇ, ਬਸ ਇਹ ਗੱਲ ਪੱਲੇ ਬੰਨ੍ਹ ਲਓ। ਜੇ ਤੁਹਾਡੇ ਖੇਤ ਦੇ ਵਿੱਚ ਚਾਰ ਬੈਗ ਲੈਂਦਾ ਤਾਂ ਤੁਸੀਂ ਨੇ ਇਹਨੂੰ ਤਿੰਨ ਬੈਗ ਹੀ ਲਾਉਣੇ ਨੇ, ਇੱਕ ਯੂਰੀਆ ਘੱਟ ਲਾਉਣਾ। ਇਹਦੀ ਸਾਂਭ ਸੰਭਾਲ ਆ, ਇਹਨੂੰ ਯੂਰੀਆ ਲਾਉਣ ਦਾ ਤਰੀਕਾ ਜਿਹੜਾ ਉਹੀ ਇਹਦਾ ਝਾੜ ਲੈ ਕੇ ਆਉਂਦਾ, ਉਹੀ ਇਹਦੀ ਬਰਬਾਦੀ ਕਰਦਾ। ਯੂਰੀਆ ਲਾਉਣ ਦਾ ਤਰੀਕਾ ਹੀ ਝਾੜ ਲੈ ਕੇ ਆਉਂਦਾ ਤੇ ਯੂਰੀਆ ਲਾਉਣ ਦਾ ਤਰੀਕਾ ਹੀ ਇਹਦੀ ਬਰਬਾਦੀ ਲੈ ਕੇ ਆਉਂਦਾ। ਇਹ ਕਿਸਾਨ ਵੀਰਾਂ ਨੇ ਗੱਲ ਲੜ ਬੰਨ੍ਹਣੀ ਆ ਵੀ ਅਸੀਂ ਨੇ ਬਰਬਾਦੀ ਕਰਾਉਣੀ ਆ ਜਾਂ ਝਾੜ ਲੈ ਕੇ ਆਉਣਾ। ਹੁਣ ਪਹਿਲਾ ਯੂਰੀਆ ਇਹਨੂੰ ਲਾਇਆ ਜੀ 15 ਦਿਨਾਂ ਤੇ, ਦੂਸਰਾ ਯੂਰੀਆ ਲਾਵਾਂਗੇ 25 ਦਿਨਾਂ ਤੇ। ਬਸ ਦੋ ਬੈਗ ਯੂਰੀਆ ਲਾਉਣੇ ਨੇ ਜੀ ਇਹਨੂੰ। ਇਸ ਤੋਂ ਬਾਅਦ ਇਹ 30 ਦਿਨਾਂ ਤੱਕ ਰੁੱਖਾ ਰੁੱਖਾ ਹੀ ਰਹਿੰਦਾ ਜੀ। 30 ਦਿਨਾਂ ਤੱਕ ਕੋਈ ਖਾਸ ਟਿੱਲਰ ਨਹੀਂ ਕਰਦਾ। ਜੇ ਟਿੱਲਰ ਕਰੂਗਾ ਵੀ ਜਿਵੇਂ ਆਪਣੇ ਵਾਲਾ ਕਰ ਰਿਹਾ, ਤਾਂ ਪੀਲਾ ਜਿਹਾ ਐਂ ਲੱਗੀ ਜਾਂਦਾ ਜਿਵੇਂ ਯੂਰੀਆ ਲੱਗੂਗਾ। ਦੂਸਰੇ ਝੋਨੇ ਨਾਲੋਂ ਦੇਖੋ ਕਿੰਨਾ ਪੀਲਾ ਇਹ।
ਇਹ ਸਾਰੇ ਆਲੇ ਦੁਆਲੇ ਉਧਰ ਉਹ ਅਗਲਾ ਖੇਤ ਦੇਖ ਲਓ, ਉਹ ਪੂਸਾ 44 ਲੱਗੀ ਹੋਈ ਆ ਆਲੇ ਦੁਆਲੇ, ਇਹਦੇ ਉਮਰ ਦੀ ਲੱਗੀ ਹੋਈ ਆ ਲਗਭਗ, ਉਹ 1 ਜੂਨ ਜੁਲਾਈ ਦੀ ਲੱਗੀ ਹੋਈ ਆ, ਤੇ ਉਹਨਾਂ ਨਾਲੋਂ ਇਹ ਪੀਲਾ ਰਹਿੰਦਾ। ਤੇ ਸਪਰੇਹਾਂ ਦਾ ਮੈਨੇਜਮੈਂਟ ਆ ਜਿਹੜਾ, ਉਹ ਪੂਸਾ 44 ਨਾਲੋਂ ਜੇ ਇਹਦੇ ਚਾਹੇ ਦੋ ਘੱਟ ਕਰ ਦਿਓ, ਜੇ ਪੂਸਾ 44 ਦੇ ਤਿੰਨ ਹੁੰਦੀਆਂ ਨੇ ਤਾਂ ਇਹਦੇ ਤੇ ਇੱਕੇ ਕਰ ਦਿਓ, ਤਾਂ ਵੀ ਚੱਲ ਜੂ ਕੰਮ। ਜੇ ਚਾਰ ਹੁੰਦੀਆਂ ਨੇ ਤਾਂ ਦੋ ਕਰ ਦਿਓ। ਬਸ ਯੂਰੀਆ ਵੀ ਘੱਟ, ਸਪਰੇਅ ਵੀ ਘੱਟ ਭਾਲਦਾ। ਸਪਰੇਅ ਦੀ ਜੇ ਲੋੜ ਪੈਂਦੀ ਆ, ਕਿਸੇ ਏਰੀਏ 'ਚ ਫੰਗਸ ਵੱਧ ਪੈਂਦੀ ਆ, ਉਹ ਮੌਕੇ ਤੇ ਦੇਖਾਂਗੇ। ਬਸ ਸਾਰਾ ਮੈਨੇਜਮੈਂਟ ਇਹੀ ਹੈ ਜੀ ਇਹਦਾ। ਦਿਨ ਇਹ ਪੂਸਾ 44 ਨਾਲੋਂ 10 ਘੱਟ ਲੈਂਦਾ। ਜਿਹੜੇ ਖੇਤ ਦੇ ਵਿੱਚ ਪੂਸਾ 44 120 ਦਿਨ ਲੈਂਦੀ ਆ ਤਾਂ ਉੱਥੇ 110 ਲੈਂਦਾ, ਜਿੱਥੇ ਪੂਸਾ 44 130 ਦਿਨ ਲੈਂਦੀ ਆ ਉੱਥੇ 120 ਦਿਨ ਲੈਂਦਾ। 10 ਦਿਨਾਂ ਦੀ ਫਰਕ ਆ। ਪਨੀਰੀ ਉਹੀ ਪੂਸਾ 44 ਦੀ ਵੀ ਮਹੀਨੇ ਦੀ ਲੱਗਦੀ ਆ, ਇਹਦੀ ਵੀ ਮਹੀਨੇ ਦੀ ਲੱਗਦੀ ਆ। ਸਾਰੀ ਗੱਲਬਾਤ ਦੇ ਵਿੱਚ ਤੁਹਾਨੂੰ ਰੋਲ ਦੱਸਤਾ ਵੀ ਹੁਣ ਤੱਕ ਇਹਦਾ ਜਿਹੜਾ ਕੰਮ ਕਰਨਾ ਵੀ ਯੂਰੀਆ ਇਹਨੂੰ ਰੋਕ ਕੇ ਪਾਓ। 25 ਦਿਨਾਂ ਦੇ ਵਿੱਚ ਯੂਰੀਆ ਉਹ ਕਰ ਦਿਓ, ਤੇ ਜੇ 30 ਦਿਨਾਂ ਦੇ ਵਿੱਚ ਯੂਰੀਆ ਪਾਉਣਾ ਤਾਂ ਹਲਕਾ ਯੂਰੀਆ ਪਾਉਣਾ, 30 ਦਿਨਾਂ 'ਚ ਪਾਉਣਾ, ਉਹ ਖੇਤਾਂ 'ਚ ਪਾਉਣਾ ਜਿਹੜੇ 25 ਜੂਨ ਤੋਂ ਪਹਿਲਾਂ ਦੇ ਲੱਗੇ ਹੋਏ ਨੇ। 25 ਜੂਨ ਤੋਂ ਪਹਿਲਾਂ ਵਾਲੇ ਲੱਗੇ ਹੋਏ ਨੇ, ਉਹਨਾਂ ਦੇ ਵਿੱਚ 30 ਦਿਨਾਂ ਤੱਕ ਯੂਰੀਆ ਪਾ ਸਕਦੇ ਹੋ। ਜਿਹੜੇ 25 ਜੂਨ ਤੋਂ ਲੈ ਕੇ 5 ਜੁਲਾਈ ਦੇ ਵਿੱਚ ਲੱਗੇ ਹੋਏ ਨੇ, ਉੱਥੇ ਟੌਪ ਦਾ ਝਾੜ ਦੇਣਾ ਇਹਨੇ, ਤੇ ਉਹਨੂੰ ਇਹ 25 ਦਿਨਾਂ ਦੇ ਵਿੱਚ ਯੂਰੀਆ ਕੰਪਲੀਟ ਕਰਨਾ। ਤੇ ਯੂਰੀਏ ਦੋ ਕਿਸ਼ਤਾਂ ਬਣਾ ਲਓ, ਜੇ ਤਿੰਨ ਬਣਾਉਣੀਆਂ ਨੇ ਤਾਂ ਇੱਕ 15 ਦਿਨਾਂ ਤੇ, ਤਾਂ ਦੂਜੀ 20 ਦਿਨਾਂ ਤੇ, ਤੇ ਤੀਜੀ 25 ਦਿਨਾਂ ਤੇ। ਇਹ ਗੱਲ ਪੱਲੇ ਬੰਨ੍ਹ ਲਓ ਜੀ। Doctor Kheti WhatsApp group ਦਾ ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਊਗਾ, ਉਹ ਜੁਆਇਨ ਕਰ ਸਕਦੇ ਹੋ। ਜੇ ਕਿਸੇ ਵੀਰ ਨੇ WhatsApp ਤੇ ਕਾਲ ਕਰਨੀ ਆ ਤਾਂ ਨੰਬਰ ਉਹ ਗਰੁੱਪ 'ਚੋਂ ਚੱਕ ਲਿਓ।